ਬਾਈ ਜੀ, ਹੋਰ ਕੀ ਹਾਲ ਆ? ਤੇ ਬਾਈ ਜਿਹੜੇ ਆਪਾਂ ਜੋੜੇ ਲਾਏ ਸੀ ਤਿੰਨ ਹਨਾ, ਮੇਰੇ ਹਿਸਾਬ ਨਾਲ ਹਫਤਾ 2 ਹਫਤੇ ਹੋ ਗਏ ਆ, ਨਹੀਂ ਹਫਤਾ ਹੋ ਗਿਆ ਸੱਚ, ਸੌਰੀ ਹਫਤਾ ਹੋ ਗਿਆ। ਤੇ ਆਪਾਂ ਉਹ ਜੋੜੇ ਅੱਜ ਆਪਾਂ ਖੁੱਲੇ ਛੱਡਤੇ ਸੀ, ਠੀਕ ਆ। ਉਹ ਆਪਾਂ ਲਾਈਵ 'ਚ ਦੱਸਤਾ ਸੀਗਾ, ਖੁੱਲੇ ਛੱਡਤਾ, ਸਾਰਾ ਕੁਝ ਕਰਤਾ ਸੀਗਾ। ਬਾਕੀ ਆਪਾਂ ਐਂ ਦਿਖਾ ਦਿੰਨੇ ਤੁਹਾਨੂੰ, ਠੀਕ ਆ, ਜਿਵੇਂ ਆਪਾਂ ਤਿੰਨ ਜੋੜੇ ਛੱਡੇ ਆ ਤੇ ਦੋ ਜੋੜੇ ਆਪਾਂ ਨਵੇਂ ਲਾਉਣੇ, ਉਹ ਆਪਾਂ ਹੁਣ ਦਿਖਾਵਾਂਗੇ। ਬਾਕੀ ਵੀਡੀਓ ਦੇ ਵਿੱਚ ਬਾਕੀ ਬਣੇ ਰਹੋ। ਤੇ ਬਾਕੀ ਆਪਾਂ ਆਹ ਦਿਖਾ ਦਿੰਨੇ kabootar ਜਿਹੜੇ ਆਪਾਂ ਜੋੜੇ ਲਾਏ ਹੋਏ ਤੇ ਛੱਡਤੇ ਖੁੱਲੇ। ਬਾਕੀ ਕਮੈਂਟ ਕਰਕੇ ਜਰੂਰ ਦੱਸਿਓ ਕਿਵੇਂ ਦੇ ਜੋੜੇ ਲੱਗੇ ਹੋਏ। ਤੇ ਬਾਕੀ ਮੈਂ ਤੁਹਾਨੂੰ ਦਿਖਾ ਦਿੰਦਾ ਕਿਹੜਾ ਕਿਹੜਾ ਜੋੜਾ ਵਾ। ਆਹ ਜੋੜਾ ਤਾਂ ਆਪਾਂ ਇਹਦਾ ਲਾਇਆ ਹੋਇਆ ਵਾ, ਕਾਲੀ ਚੀਨੀ ਤੇ ਆਹ ਡੱਬਾ kabootar ਆ। ਇੱਕ ਅੱਖ ਉਹਦੀ ਖੱਟੀ ਆ ਤੇ ਇੱਕ ਕਾਲੀ ਆ ਬਰੜਾ ਵਾ, ਇਹ ਦੋਨੇ ਖੱਟੀਆਂ ਅੱਖਾਂ ਇਹਦੀਆਂ। ਤੇ ਬਾਕੀ ਜਿਹੜਾ ਉਹ ਸ਼ਾਖਾ kabootar ਆ ਕਾਲੀਆਂ ਅੱਖਾਂ ਦਾ, ਉਹਦੀ ਜੋੜੀ ਆਪਾਂ ਆਹ ਕਬੂਤਰੀ ਨਾਲ ਲਾਈ ਆ। ਉਹ ਦੇਖ ਲਓ, ਉਹਦੇ ਇੱਕ ਅੱਖ 'ਚ ਟੀਰ ਪੈਂਦਾ ਮਾੜਾ ਜਿਹਾ, ਇੱਕ ਉਹ ਲੱਗੀ ਹੋਈ ਆ। ਤੇ ਬਾਕੀ ਉਤਲੀ ਜੋੜੀ ਆ ਲੱਗੀ ਹੋਈ ਆ, ਆਹ ਜੰਟੇ ਵਾਲਿਆਂ ਚੋਂ ਆ, ਖੱਟੀਆਂ ਅੱਖਾਂ ਦੀ ਆ ਕਬੂਤਰੀ, ਤੇ kabootar ਧੰਨੇ ਵਾਲਿਆਂ ਚੋਂ ਆ। ਆਹ ਫਿਰ ਲਓ। ਤੇ ਬਾਕੀ ਤੁਹਾਨੂੰ ਲੈਂਥ ਤੋਂ ਪਤਾ ਚੱਲ ਹੀ ਜਾਊਗਾ ਹਨਾ। ਦੇਖ ਲਓ ਲੈਂਥ ਦੋਨਾਂ ਦੀ ਬਹੁਤ ਤਗੜੀ ਹੈ ਇੱਕ ਤਾਂ। ਬਾਕੀ ਆਹ kabootar ਵੀ ਘੈਂਟ ਲੱਗਿਆ ਜੋੜੇ। ਬਾਕੀ ਦੱਸੋ ਕਿਵੇਂ ਦੇ ਲੱਗੇ ਬਾਕੀ ਹਨਾ। ਬਾਕੀ ਆਪਾਂ ਅੱਗੇ ਬਣੇ ਰਹੋ ਵੀਡੀਓ ਦੇ ਨਾਲ। ਬਾਕੀ ਆਪਾਂ ਜਿਹੜੇ ਹੁਣ ਨਵੇਂ ਜੋੜੇ ਲਾਵਾਂਗੇ ਉਹ ਵੀ ਦਿਖਾਵਾਂਗੇ। ਇਹ ਆਪਾਂ ਅੱਜ ਹੀ ਖੁੱਲੇ ਛੱਡੇ ਸੀਗੇ, ਅੱਜ ਜਿੰਨੇ ਆ ਤਿੰਨ ਜੋੜੇ ਛੱਡੇ ਹੋਏ ਆ ਖਿਡੌਣੇ ਨੇ ਬਣਾਏ, ਆਪਾਂ ਸਾਰਾ ਲਾਈਵ 'ਚ ਦੱਸਤਾ ਸੀਗਾ। ਮੈਂ ਸਵੇਰ ਲਾਈਵ ਆਇਆ ਸੀਗਾ, ਆਪਾਂ ਲਾਈਵ 'ਚ ਦੱਸਿਆ ਹੋਇਆ ਸਾਰਾ ਕੁਝ। ਬਾਕੀ ਮੈਂ ਕਿਹਾ ਚੱਲ ਬਾਕੀ ਆਪਾਂ ਦੂਜੀ ਵੀਡੀਓ ਬਣਾ ਕੇ ਪਾ ਦਾਂਗੇ ਲੌਂਗ, ਜਿਵੇਂ ਆਪਾਂ ਹੁਣ ਬਣਾਈ ਜਾਂਦੇ ਆ ਖੁਦ। ਤੇ ਬਾਕੀ ਸਾਰਾ ਕੁਝ ਆਪਾਂ ਇਹਦੇ 'ਚ ਦੱਸਾਂਗੇ ਹਨਾ। ਜੇ ਮਾੜੀ ਮੋਟੀ ਦਵਾਈ ਦਵੂਈ ਪਾਉਣੀ ਹੋਈ ਉਹ ਵੀ ਪਾ ਦਾਂਗੇ, ਕਿਉਂਕਿ ਮੈਂ ਸਵੇਰ ਦਾ ਦਾਣਾ ਤਾਂ ਪਰਸੋਂ ਦਾ ਹੀ ਪਾਇਆ ਹੋਇਆ, ਸੌਰੀ ਕੱਲ੍ਹ ਦਾ ਪਾਇਆ ਹੋਇਆ, ਤੇ ਪਾਣੀ ਨਹੀਂ ਪਾਇਆ ਸਵੇਰ ਦਾ, ਕਿਉਂਕਿ ਹੁਣ ਦਾਣਾ ਪਾਣੀ ਜਿਹੜਾ ਪਹਿਲਾਂ ਆਪਾਂ ਦਵਾਈ ਪਾਵਾਂਗੇ ਹਨਾ, ਉਹ ਸਾਰਾ ਪੀ ਲੈਣਗੇ। ਹੁਣ ਭੁੱਖੇ ਹੈ ਹੋਣਗੇ ਸਾਰੇ kabootar, ਤੇ ਨਾਲੇ ਪਾਣੀ ਰਜਵਾਂ ਪੀਣਗੇ, ਤੇ ਨਾਲੇ ਉਹ ਦਵਾਈ ਵੀ ਇਹਨਾਂ ਨੂੰ ਲੱਗ ਲੁੱਗ ਜਾਊਗੀ ਹਨਾ। ਫਿਰ ਦਾਣੇ ਨਾਲ ਥੋੜੀ ਜਿਹੀ ਤੁਹਾਨੂੰ ਪਤਾ ਗਲਾਚ ਗਲੂਚ ਦਿੰਦੇ ਹੁੰਦੇ ਕਈ kabootar. ਬਾਕੀ ਇਹਨਾਂ ਨੇ ਗਲੱਛਣੀ ਤਾਂ ਹੈ ਨਹੀਂ ਕਿਉਂਕਿ ਤਿਹਾਏ ਹੋਣਗੇ ਹਨਾ, ਪਾਣੀ ਇਹਨਾਂ ਨੇ ਕੱਢਣਾ ਨਹੀਂ। ਉਹ kabootar ਮਿੱਟੀ ਖਾਈ ਜਾਂਦਾ, ਮਿੱਟੀ ਪਾ ਕੇ ਦੇਖਣੀ ਸੀ ਕਿਸੇ ਦਿਨ, ਉਹ ਵੀ ਪਾ ਕੇ ਦੇਖਣ, ਕਿਉਂਕਿ ਨਾ ਉਹ ਕੀ ਕਹਿੰਦੇ ਹੁੰਦੇ ਆ, ਕੈਲਸ਼ੀਅਮ ਦੀ ਘਾਟ ਹੋ ਜਾਂਦੀ ਆ। ਉਹ ਪਾਵਾਂਗੇ, ਉਹ ਆਪਾਂ ਉਹ ਪਾਵਾਂਗੇ ਜਿਹੜੀ ਗਾਂ ਆਪਣੀ ਦੇਸੀ ਗਾਂ ਦੀ ਉਹ ਮੂਤ ਦਿੰਦੀ ਹੈ ਨਾ, ਉਹਦੇ ਹੇਠਾਂ ਜਿਹੜੀ ਮਿੱਟੀ ਹੁੰਦੀ ਆ ਉੱਪਰੋਂ ਉੱਪਰੋਂ ਲਾਹ ਲੇ, ਤੇ ਜਿਹੜੀ ਹੇਠਾਂ ਮਿੱਟੀ ਜਿਹੀ ਹੁੰਦੀ ਆ ਨਾ ਉਹ ਪਾ ਦੇ ਕਬੂਤਰਾਂ ਨੂੰ, ਉਹ ਕੈਲਸ਼ੀਅਮ ਦੀ ਘਾਟ ਪੂਰੀ ਹੋ ਜਾਂਦੀ ਹੈ। ਬਾਕੀ ਜਿਹੜੇ ਕੈਲਸ਼ੀਅਮ ਦੂਜੋਂ ਦੀ ਹੈ ਨਾ ਪਸ਼ੂਆਂ ਵਾਲੀ ਉਹ ਵੀ ਪਾ ਸਕਦੇ ਆ, ਬਾਕੀ ਉਹ ਆਪਦੀ ਮਰਜ਼ੀ ਆ ਜਿਹੜੀ ਪਾਉਣੀ ਮਰਜ਼ੀ ਆ। ਬਾਕੀ ਆਪਾਂ ਹੁਣ ਜਾਂਦੇ ਹਾਂ, ਉਹ ਦੂਸਰੇ ਜੋੜੇ ਜੂੜੇ ਲਾਉਣੇ ਆ ਨਵੇਂ, ਤੇ ਉਹ ਦੇਖ ਲਿਓ ਬਾਕੀ, ਠੀਕ ਆ। ਤੇ ਆਪਾਂ ਉਧਰ ਆਪਾਂ ਪਿੰਜਰੇ 'ਚ ਪਾ ਲਏ ਆ ਬਾਕੀ ਉਹ kabootar, ਉਹ ਦਿਖਾਉਣਾ ਬਾਕੀ ਤੁਹਾਨੂੰ, ਆ ਜਾਓ ਜਾਣਾ। ਤੇ ਬਾਕੀ ਦੋ ਜੋੜੇ ਹੀ ਲੱਗਣਗੇ ਕਿਉਂਕਿ ਯਾਰ ਆਪਣੇ ਕੋਲੇ ਦੋ ਪਿੰਜਰੇ ਹੀ ਆ, ਇੱਕ ਵਾਰੀ ਤਾਂ ਮੈਂ ਇਕੱਠੇ ਕਰ ਲਏ ਸੀਗੇ, ਬਾਅਦ 'ਚ ਜਿਹਦੇ ਜਿਹਦੇ ਨਾਲ ਜੋੜਾ ਲਾਉਣਾ ਆ ਆਪਾਂ ਉਹ ਲਾ ਲਾਂਗੇ। ਤੇ ਬਾਕੀ ਫਿਰ ਇੱਕ ਵਾਰੀ ਆਪਾਂ ਖੁੱਡਿਆਂ 'ਚ ਹੀ ਰੱਖ ਦਾਂਗੇ ਪਿੰਜਰਿਆਂ ਸਣੇ, ਤੇ ਦਾਣਾ ਪਾਣੀ ਉਵੇਂ ਹੀ ਪਾਇਆ ਕਰਾਂਗੇ ਜਿਵੇਂ ਰੋਜ਼ ਪਾਉਣੇ ਹੁੰਦੇ ਆ, ਠੀਕ ਆ ਉਹਨਾਂ ਨੂੰ। ਤੇ ਆਪਾਂ ਪਿੰਜਰਿਆਂ ਦੇ ਵਿੱਚ ਹੀ ਦਾਣਾ ਪਾਵਾਂਗੇ, ਜਿਵੇਂ ਆਪਾਂ ਦੋ ਜੋੜਾ ਹੋ ਗਿਆ ਹਨਾ, ਇੱਕ ਜੋੜੇ ਨੂੰ ਅਲੱਗ ਦਾਣਾ ਪਾਤਾ, ਇੱਕ ਨੂੰ ਅਲੱਗ ਦਾਣਾ ਪਾਤਾ, ਠੀਕ ਆ। ਤੇ ਬਾਈ ਜੀ ਮੈਂ ਨਾ ਪਹਿਲਾਂ ਮੈਂ ਕਹਿੰਦਾ ਦਵਾਈ ਪਾ ਦਈਏ ਯਾਰ, ਜਿਹੜੀ ਆਪਾਂ ਦਵਾਈ ਲਿਆਏ ਸੀ ਆਹ ਵਾਲੀ।
ਕਿਹੜੀ ਆ?
ਤੇ ਇਦੂੰ ਬਾਅਦ ਮੈਂ ਕਹਿੰਦਾ ਜੋੜੇ ਲਾ ਲਾਂਗੇ, ਕਿਉਂਕਿ ਨਾ ਪਾਣੀ ਪੂਣੀ ਪਾ ਦਈਏ ਇੱਕ ਵਾਰੀ ਨਾ ਰਜਮਾ, ਤੇ ਪੀ ਪੂ ਲੈਣਗੇ। ਇਦੂੰ ਬਾਅਦ ਆਪਾਂ ਪਿੰਜਰਿਆਂ 'ਚ ਪਾ ਦਾਂਗੇ। ਤੇ ਬਾਕੀ ਇੱਕ ਵਾਰੀ ਆਹ ਜੋੜੇ ਜੂੜੇ ਲੈ ਜਾਂਦੇ ਉੱਧਰ, ਸੌਰੀ ਜੋੜੇ ਆਖਣਾ, ਹਜੇ ਜੋੜੇ ਲੱਗੇ ਨਹੀਂ ਗੇ। ਇੱਕ ਵਾਰੀ ਛੱਡ ਦੇਣੇ ਕਬੂਤਰੀਆਂ ਨੂੰ ਕਬੂਤਰੀਆਂ ਵਾਲੀ ਸਾਈਡ ਤੇ ਕਬੂਤਰਾਂ ਨੂੰ ਕਬੂਤਰਾਂ ਵਾਲੀ ਸਾਈਡ। ਜਿਹੜੇ ਜੋੜੇ ਆਪਾਂ ਉਹਨਾਂ ਨੂੰ ਵੀ ਆ ਪਾਵਾਂਗੇ ਪਾਵਰ ਜੈਲ, ਕਿਉਂਕਿ ਥੋੜ੍ਹਾ ਜਿਹਾ ਨਾ ਇਹਨਾਂ ਦਾ ਸੈੱਟ ਜਿਹੇ ਹੋ ਜਾਣਗੇ, ਜਿਹੜੇ ਮਾੜੇ ਮੋਟੇ ਸੁੱਕੇ ਸੁੱਕੇ ਹੋਣਗੇ kabootar ਅੰਦਰੋਂ, ਉਹ ਵੀ ਸੈੱਟ ਹੋ ਜਾਣਗੇ। ਤੇ ਮਾੜੀ ਮੋਟੇ ਹੈ ਨਾ ਜਿਹੜੇ ਪੋਟੇ 'ਚ ਜੋ ਵੀ ਕੋਈ ਹੋਊਗੀ ਮਾੜੀ ਮੋਟੀ ਬਿਮਾਰੀ, ਉਹ ਵੀ ਸੈੱਟ ਹੋ ਜੂਗੀ ਇਹਦੇ ਨਾਲ। ਤੇ ਬਾਕੀ ਇੱਕ ਵਾਰੀ ਆਪਾਂ ਛੱਡ ਦਿੰਦੇ ਖੁੱਡੇ 'ਚ, ਇਦੂੰ ਬਾਅਦ ਪਾਣੀ ਪੂਣੀ ਪਿਆ ਕੇ ਜਿਹੜਾ ਦਾਣਾ ਪਾਣੀ ਖਾਣਾ ਹੋਇਆ ਖਾ ਲੈਣਗੇ। ਤੇ ਇਦੂੰ ਬਾਅਦ ਫਿਰ ਆਪਾਂ ਛੱਡ ਦਾਂਗੇ ਇਹਨਾਂ ਨੂੰ ਪਿੰਜਰਿਆਂ 'ਚ, ਅਲੱਗ-ਅਲੱਗ ਪਿੰਜਰਿਆਂ 'ਚ ਛੱਡ ਦਾਂਗੇ ਜੋੜਿਆਂ। ਤੇ ਫਿਰ ਹਫ਼ਤਾ ਕੁ ਇਹਨਾਂ ਨੂੰ ਐਂ ਰੱਖਾਂਗੇ, ਬਾਅਦ 'ਚ ਆਪਾਂ ਖੁੱਲ੍ਹੇ ਛੱਡ ਦਾਂਗੇ ਜਿਵੇਂ ਆਪਣੇ ਦੂਜੇ kabootar ਸੀਗੇ, ਠੀਕ ਆ। ਤੇ ਇੱਕ ਵਾਰੀ ਆਪਾਂ ਆਹ ਛੱਡ ਦਿੰਦੇ ਹਾਂ ਤੇ ਇਦੂੰ ਬਾਅਦ ਆਪਾਂ ਨਾ ਦਵਾਈ ਪਾ ਦਿੰਦੇ ਹਾਂ, ਇਹ ਵੀ ਤੁਹਾਨੂੰ ਦਿਖਾਉਣੇ ਆ। ਬਾਕੀ ਤੁਹਾਨੂੰ ਦਿਖਾਉਣੇ ਆ ਕਰਕੇ ਕੀ ਕਰਨਾ ਵਾ ਬਾਕੀ। ਲਓ ਬਈ, ਆ ਇੱਧਰ ਛੱਡ ਦਿੰਦੇ ਆ, ਠੀਕ ਆ, ਕਬੂਤਰਾਂ ਨੂੰ, ਤੇ ਕਬੂਤਰੀਆਂ ਨੂੰ ਕਬੂਤਰੀਆਂ ਵਾਲੀ ਸਾਈਡ ਛੱਡ ਦਾਂਗੇ। kabootar ਛੱਡ ਤੇ, ਹੁਣ ਕਬੂਤਰੀਆਂ ਨੂੰ ਛੱਡ ਦੇ। ਇੱਕ ਮਿੰਟ ਰੁਕ ਜਾ, ਇਹਨੂੰ ਕਰ ਲਈਏ ਪਿੰਜਰਾ। ਤੇ ਫਿਰ ਇਹਨਾਂ ਨੂੰ ਯਾਰ ਦਾਣਾ ਪਾਣੀ ਤਾਂ ਇਹਨਾਂ ਨੂੰ ਪਹਿਲਾਂ ਪਾਣੀ ਪਿਆਵਾਂਗੇ ਰਜਮਾ, ਠੀਕ ਆ, ਥੋੜ੍ਹਾ ਦਵਾਈ ਅਸਰ ਵੀ ਕਰੇ ਹੈ ਨਾ। ਦਾਣਾ ਬਾਅਦ ਚ ਪਾਵਾਂਗੇ ਠਹਿਰ ਕੇ 10-20 ਮਿੰਟਾਂ ਬਾਅਦ, ਜਾਂ ਤਾਂ ਫਿਰ ਪਹਿਲਾਂ ਆਪਾਂ ਦਾਣਾ ਪਾ ਦਿੰਦੇ, ਬਾਕੀ ਉਹ ਦੇਖਦੇ ਕੀ ਹਿਸਾਬ ਕਿਤਾਬ ਕਰੀਏ। ਮੈਂ ਕਹਿੰਦਾ ਨਾ ਦਾਣਾ ਪਾ ਦਈਏ, ਜਿਨ੍ਹਾਂ ਨੇ ਦਾਣਾ ਖਾਣਾ ਦਾਣਾ ਖਾ ਲੈਣਗੇ, ਕਿਉਂਕਿ ਫਿਰ ਇਦੂੰ ਬਾਅਦ ਆਪਾਂ 10-20 ਮਿੰਟਾਂ ਬਾਅਦ ਪਾਣੀ ਪਿਆ ਦਾਂਗੇ ਹੈ ਨਾ, ਜਾਂ ਰਜਮਾ ਪਾਣੀ ਤਾਂ ਫਿਰ ਵੀ ਪੀਣਗੇ ਹੀ ਇਹ। ਦੇਖਦੇ ਆ, ਮੇਰੇ ਹਿਸਾਬ ਨਾਲ ਦਾਣਾ ਚੁਗਣਗੇ। ਇੱਧਰਲੇ ਸਾਰੇ kabootar ਆਪਣੇ ਦਾਣੇ ਤੇ ਆਈ ਜਾਂਦੇ, ਮੇਰੇ ਹਿਸਾਬ ਨਾਲ ਦਾਣਾ ਹੈ ਨਹੀਂ ਗਾ ਇੱਧਰ। ਇੱਧਰ ਦਾਣਾ ਪਾ ਕੇ ਦੇਖ ਲੈਣਾ ਇੱਕ ਵਾਰੀ। ਤੇ ਇੱਕ ਮਿੰਟ, ਉਹ ਜੋ ਦਾਣਾ ਉਹ ਸਾਹਮਣੇ ਪਿਆ, ਉਹ ਚੱਕ ਲਈਏ ਆਪਾਂ। ਉਹ ਦਾਣਾ ਪਿਆ ਸੀਗਾ, ਚੱਕ ਲੈਂਦੇ ਆ। ਤੇ ਬਾਕੀ ਉਹਦਾ ਨਾਂ ਕੀ ਆ, ਜਿਹੜੀ ਦਵਾਈ ਦਵੂਈ ਪਾਉਣੀ ਆ, ਉਹ ਦਾਣੇ ਤੋਂ ਬਾਅਦ ਪਾ ਦਾਂਗੇ ਜਦੋਂ ਆਪਾਂ ਪਾਣੀ ਪਾਵਾਂਗੇ। ਇੱਧਰ ਤਾਂ ਦਾਣਾ ਪਿਆ ਜੋੜਿਆਂ ਵਾਲੀ ਸਾਈਡ, ਇਹਨਾਂ ਨੂੰ ਤਾਂ ਪਾਣੀ ਪੀਣਾ ਹੋਣਾ ਇਹਨੇ ਮੇਰੇ ਹਿਸਾਬ ਨਾਲ ਇਹਨਾਂ ਨੇ, ਤੇ ਇਹਨਾਂ ਨੂੰ ਆਪਾਂ ਪਾਣੀ ਪਿਆ ਦਾਂਗੇ। ਓਹੋ, ਕਿੰਨੀ ਮਿੱਟੀ ਉਡਾਤੀ ਇਹਨਾਂ ਨੇ ਤਾਂ। ਦਾਣਾ ਯਾਰ ਨਾ ਥੋੜ੍ਹਾ ਹੀ ਪਾਵਾਂਗੇ ਨਾ, ਦਾਣਾ ਛੱਡ ਦਿੰਦੇ ਆ ਵਿੱਚ। ਇੱਕ ਵਾਰੀ ਇੰਨਾ ਕੁ ਪਾਵਾਂਗੇ ਬਸ। ਬਸ ਜਦੋਂ ਚੁਗ ਲਿਆ, ਇਦੂੰ ਬਾਅਦ ਉਹ ਕਰਾਂਗੇ ਆਪਾਂ ਨਾ, ਉਹ ਟਰੇਆਂ ਜਿਹੜੀਆਂ ਉਹ ਵੀ ਲਿਆਵਾਂਗੇ ਯਾਰ, ਸਾਰਾ ਕੁਝ ਹਜੇ ਰਹਿੰਦਾ ਯਾਰ, ਪੈਸਿਆਂ ਦੀ ਬੜੀ ਤੰਗੀ ਜੀ ਹੈ। ਇੱਕ ਵਾਰੀ ਨਾ ਮੈਂ ਚੱਲ ਇਕੱਠੀਆਂ ਹੀ ਲਿਆਵਾਂਗੇ ਫਿਰ ਹੈ ਨਾ, ਥੋੜ੍ਹੀਆਂ ਨਾਲੇ ਵੱਡੀਆਂ ਲੰਮੀਆਂ ਸਾਰਾ ਕੁਝ ਕਰਾਂਗੇ। ਤੇ ਆਹ ਮਾ ਕੇ ਖਾਂਦੇ ਸੋਹਣੇ ਲੱਗਦੇ ਪਏ ਆ ਨਾ, ਘੈਂਟ ਆ ਯਾਰ ਪੂਰਾ ਸਿਸਟਮ, ਸਿਰਾ ਲੱਗੀ ਜਾਂਦਾ ਯਾਰ ਪੂਰਾ। ਚਲੋ ਹੁਣ ਫਿਰ ਆਪਾਂ ਕਬੂਤਰਾਂ ਵਾਲੀ ਸਾਈਡ ਵੀ ਪਾਉਣੇ ਆ ਦਾਣਾ, ਫਿਰ ਤੁਹਾਨੂੰ ਦਿਖਾਉਣੇ ਆ ਬਾਕੀ। ਲਓ ਬਈ, ਇੱਧਰ ਵੀ ਦਾਣਾ ਪਾਤਾ ਆਪਾਂ, ਇੱਧਰਲੀ ਸਾਈਡ ਰਹਿ ਗਿਆ। ਤੇ ਇੱਧਰਲੀ ਸਾਈਡ ਆਪਣੇ kabootar ਹੈ ਸਰ ਵੈਸੇ ਥੋੜ੍ਹੇ, ਇੱਧਰ ਕਬੂਤਰੀਆਂ ਜ਼ਿਆਦੀਆਂ ਨਾ, ਇੱਧਰ ਥੋੜ੍ਹਾ ਜਿਹਾ ਝੁੰਡ ਘੱਟ ਲੱਗਦਾ ਪਿਆ ਵਾ। ਮੈਂ ਚੱਲ ਦਾਣਾ ਪਾ ਦਈਏ ਪਹਿਲਾਂ, ਬਾਅਦ ਚ ਵੀਡੀਓ ਬਣਾ ਲਈਏ ਹੈ ਨਾ। ਤੇ ਆਪਣਾ ਵੀ ਇੱਧਰਲੀ ਸਾਈਡ ਯਾਰ, ਜੋੜਿਆਂ ਵਾਲੀ ਸਾਈਡ ਤਾਂ ਦਾਣਾ ਪਿਆ ਹੋਇਆ ਓਏ, ਦਾਣਾ ਤਾਂ ਬਹੁਤ ਪਿਆ, ਇਹਨਾਂ ਨੂੰ ਪਾਣੀ ਦੀ ਲੋੜ ਆ ਮੇਰੇ ਹਿਸਾਬ ਨਾਲ। ਪਾਣੀ ਆਪਾਂ ਰੱਖ ਦਿੰਨੇ ਆ, ਉਹ ਦਵਾਈ ਵਾਲਾ ਰੱਖਾਂਗੇ ਨਾ, ਜਿਹੜਾ ਪਾਣੀ ਬਚੂਗਾ ਉਹ ਦੂਸਰੇ ਜਿਹੜੇ ਆਪਾਂ ਦੂਸਰੇ ਜੋੜੇ ਆਪਾਂ ਉਹਨਾਂ ਨੂੰ ਪਾ ਦਾਂਗੇ। ਠੀਕ ਆ ਭਰਾ, ਇੱਕ ਮਿੰਟ ਰੁਕ ਜਾਓ, ਫਿਰ ਆਪਾਂ ਪਾਣੀ ਪੂਣੀ ਨੂੰ ਦਵਾਈ ਦਵੂਈ ਪਾ ਲੈਣ ਦੋ, ਫਿਰ ਮੈਂ ਤੁਹਾਨੂੰ ਦਿਖਾਉਣਾ ਬਾਕੀ। ਤੇ ਆਪਾਂ ਜੋੜਿਆਂ ਵਾਲੀ ਸਾਈਡ ਪਹਿਲਾਂ ਦਵਾਈ ਪਾ ਦਿੰਨੇ ਆ, ਉਹਨਾਂ ਨੂੰ ਪਿਆ ਦਿੰਨੇ, ਕਿਉਂਕਿ ਉਧਰ ਦਾਣਾ ਦੂਣਾ ਖਾਧਾ ਹੋਇਆ ਪਹਿਲਾਂ। ਤੇ ਇੱਧਰਲੇ ਜਿਹੜਾ ਇੱਧਰੋਂ ਵੀ ਖਾ ਖੂ ਲਿਆ ਅੱਧਿਆਂ ਨੇ, ਬਾਕੀ ਆ ਪਾਣੀ ਆ ਲਾਈ ਜਾਂਦੇ ਆ kabootar, ਇਹਨਾਂ ਨੂੰ ਵੀ ਪਾ ਹੀ ਦਵਾਂਗੇ। ਹੁਣ ਢੱਕਣ ਪਾਈਏ, ਕੀ ਕਰੀਏ? ਇੱਕ ਮਿੰਟ ਰੁਕ ਜਾ, ਨੇੜੇ ਆ ਜਾ, ਦਿਖਾ ਦੇ। ਇੱਕ ਢੱਕਣ ਦੋ ਹੀ ਪਾ ਦਈਏ ਯਾਰ, ਇੰਨੇ ਕਬੂਤਰਾਂ ਨੂੰ ਪਾਉਣੀ ਆ ਜਦੋਂ। ਉਹ ਪਾਣੀ ਕਰੀ ਨੇੜੇ ਕਰੀ, ਢੱਕਣ ਧੋ ਲਈਏ। ਉਹ ਪਾਣੀ ਲਾਈ ਸੁੱਖੋ, ਨੇੜੇ ਪਾਣੀ ਲਾਇਆ। ਤੇ ਆਪਾਂ ਦਵਾਈ ਪਾ ਲਈ। ਆ ਝਿੱਗ ਜੀ ਕਾਹਦੀ ਬਣ ਗਈ ਓਏ ਉੱਪਰ? ਆ ਖੋਲ ਇਹ ਦਵਾਈ, ਉਹ ਪਰਲਾ ਵਿਚਾਲੜਾ ਖੋਲ, ਜੋੜਿਆਂ ਵਾਲੀ ਸਾਈਡ ਪਾਈਏ ਪਹਿਲਾਂ।
ਦਵਾਈ ਪਹਿਲਾਂ ਖੁਦ
ਜਲਦੀ ਜਲਦੀ ਖੋਲ ਦੇ, ਉਰਾਂ ਪਾਸੇ ਹੋ ਜਾ। ਆ ਲਓ ਬਾਈ, ਪੀਓ ਪਾਣੀ ਆਣ ਕੇ, ਜਿੰਨਾ ਪੀਣਾ ਪੀ ਲਓ ਤੇ ਬਾਕੀ ਛੱਡ ਦੋ। ਇੱਕ ਵਾਰੀ ਰਜਮਾ ਜਿਹਾ ਪੀ ਲੈਣਗੇ, ਦਾਣਾ ਤੇ ਇਹਨਾਂ ਨੇ ਖਾਧਾ ਹੀ ਹੋਇਆ ਪਹਿਲਾਂ ਹੀ। ਮੈਂ ਤਾਂ ਹੀ ਥੋੜਾ ਜਿਹਾ ਪਾਣੀ ਨਾ ਥੋੜਾ ਲੇਟ ਹੀ ਪਾਇਆ ਵਾ ਮੈਂ, ਜਿਹੜਾ ਦਵਾਈ ਵਾਲਾ ਹਨਾ, ਫਿਰ ਥੋੜਾ ਰਜਮਾ ਪਾਣੀ ਪੀਣਗੇ, ਥੋੜਾ ਅਸਰ ਤਾਂ ਕਰੂਗੀ ਦਵਾਈ ਫਿਰ ਇਹਨਾਂ ਨੂੰ, ਨਹੀਂ ਤੇ ਇਹਨਾਂ ਨੇ ਪੀਣਾ ਨਹੀਂ ਸੀਗਾ। ਤੇ ਇਹਨਾਂ ਨੂੰ ਪਿਆ ਤਾਂ ਫਿਰ ਦੂਸਰੀ ਸਾਈਡ ਵੀ ਰੱਖਦੇ ਆ। ਇੱਕ ਮਿੰਟ ਰੁਕ ਜਾਓ, ਫਿਰ ਇਹ ਪੀ ਲੈਣਗੇ। ਇੱਕ ਵਾਰੀ ਫਿਰ ਰਜਮਾ ਜਿਹਾ ਪੀ ਲੈਣ ਮੈਂ ਕਹਿੰਦਾ। ਬਾਕੀ kabootar ਘੈਂਟ ਖੜਦਾ ਉਹ ਵੀ ਹੈ ਨਾ ਯਾਰ। kabootar ਸਾਰੇ ਇੱਕ ਵਾਰੀ ਮੈਂ ਥੋੜੇ ਜਿਹੇ ਘੈਂਟ ਜਿਹੇ ਲਾਏ ਆ ਜੋੜੇ, ਜਿਹੜੇ ਜਿਹੜੇ ਮੈਨੂੰ ਮੇਨ ਜਿਹੇ ਲੱਗਦੇ ਆ ਹਨਾ, ਇੱਕ ਵਾਰੀ ਆਪਾਂ ਉਹੀ ਲਾਏ, ਇੱਕ ਵਾਰੀ ਤਿੰਨ ਲਾਏ, ਦੋ kabootar ਆਪਣੇ ਹੋਰ ਆ, ਉਹ ਤੁਹਾਨੂੰ ਮੈਂ ਬਾਅਦ ਚ ਦਿਖਾਊਂਗਾ ਵੀਡੀਓ 'ਚ। ਬਾਕੀ ਆਪਾਂ ਪਹਿਲਾਂ ਦਿਖਾਈ ਹੋਏ ਆ, ਜਦੋਂ ਆਪਾਂ ਜੋੜੇ ਲਾਵਾਂਗੇ ਨਾ ਉਦੋਂ ਵੀ ਦਿਖਾਊਂਗਾ ਤੁਹਾਨੂੰ। ਬਾਕੀ ਮੈਂ ਆਹ ਪੀ ਲੈਣ ਦੋ, ਕਬੂਤਰੀ ਆਈ ਹੈ, ਡਰਦੀ ਹੋਣੀ ਮੇਰੇ ਹਿਸਾਬ ਨਾਲ। ਇੱਕ ਵਾਰੀ ਰਜਮਾ ਪੀ ਲੈਣ ਤੋਂ ਫਿਰ ਆਪਾਂ ਦੂਸਰਿਆਂ ਨੂੰ ਵੀ ਰੱਖਦੇ ਪਾਣੀ, ਦੂਸਰੇ ਆਪਣੇ ਕਬੂਤਰੀਆਂ ਕਬੂਤਰਾਂ ਨੂੰ। ਚੱਕ ਲਿਆ ਬਸ, ਇੱਧਰਲੀ ਸਾਈਡ ਰੱਖ ਦੇ। ਦਾਣਾ ਇਹਨਾਂ ਨੇ ਸਾਰਿਆਂ ਨੇ ਖਾ ਲਿਆ ਜਿੰਨਾ ਖਾਣਾ ਸੀਗਾ, ਮਾੜਾ ਮੋਟਾ ਰਹਿ ਗਿਆ, ਉਹ ਤੁਹਾਨੂੰ ਪਤਾ ਹੁਣ ਜਿੰਨਾ ਇਹਨਾਂ ਨੇ ਛੱਡਣਾ ਛੱਡ ਹੀ ਦੇਣਾ। ਬਸ ਉਰਾਂ ਆ ਜਾ, ਜ਼ਿਆਦਾ ਨਾ ਗਾਂਹ ਰੱਖਿਆ ਕਰ, ਕਈ ਯਾਰ ਨਾ ਵੈਸੇ ਡੋਲ ਡੂਲ ਦਿੰਦੇ ਆ। ਅਗਰ ਹੁਣ ਸਾਰੇ ਉਹ ਵਧੀਆ ਆਉਂਦੇ ਨਾ ਪਾਣੀ ਤੇ, ਉੱਡਦੇ ਉੱਡਦੇ ਆਉਂਦੇ ਆ, ਵਧੀਆ ਰਜਮਾ ਪਾਣੀ ਪੀਣਗੇ ਦਵਾਈ ਵਾਲਾ, ਥੋੜਾ ਜਿਹਾ ਅਸਰ ਵੀ ਹੋਵੇ ਨਾ। ਇਹਨਾਂ ਨੇ ਗਲਛਣਾ ਹੁਣ, ਇਹਨਾਂ ਨੂੰ ਤੇਹ ਲੱਗੀ ਹੋਊਗੀ, ਇਹਨਾਂ ਨੇ ਗਲਛਣਾ ਵੀ ਨਹੀਂ ਹੁਣ ਤਾਂ।
ਆ ਕਿਹੜਾ ਘਰ ਕੇ ਗਿਆ
ਆਪਾਂ ਤਾਂ ਹੀ ਥੋੜਾ ਜਿਹਾ ਉਹ ਕਰੀਦਾ, ਥੋੜਾ ਜਿਹਾ ਪਾਣੀ ਆਪਾਂ ਘੱਟ ਹੀ ਪਾਈਦਾ ਹੁੰਦਾ।
ਆ? ਉੱਡ ਗਿਆ ਇਹ kabootar ਹਾਏ, ਉਹ ਮੈਂ ਫਿਰ ਇੰਨਾ ਘਰ ਪਿਆ।
ਨਹੀਂ ਯਾਰ, ਕੀ ਪਤਾ ਕਦੋਂ ਕਰਕੇ ਪਿਆ ਹੋਣਾ, ਦੇਖਦਾ ਜਾ ਕੇ, ਇੱਕ ਮਿੰਟ ਰੁਕ ਜਾ।
ਉਹ ਸਾਰ ਵੀ ਆ ਸੁੱਟੀ ਵੜ ਥੱਲੇ।
ਊਂ ਗਰਮੀ ਜ਼ਿਆਦੀ ਮਨਾਉਂਦਾ ਹੋਣਾ। ਹੈ ਕਿਹੜਾ ਵਾ?
ਚਿੱਟੀ ਦਾ।
ਚਿੱਟੀਆਂ ਦਾ। ਇੱਕ ਮਿੰਟ ਰੁਕ ਜਾ, ਮੈਨੂੰ ਆਹ ਦੇ, ਆਹ ਪੀ ਲੈਣ ਦੋ। ਉਹ ਇਹਦਾ ਦੇਖਣਾ ਯਾਰ, ਆਹ kabootar ਪੀ ਲਿਆ ਵਾ, ਆਹ ਵਾਲਾ ਥੋੜਾ ਜਿਹਾ ਰਜਮਾ ਜਿਹਾ ਪੀ ਲਏ, ਥੋੜਾ ਜਿਹਾ ਸੈੱਟ ਹੋ ਜਾਊਗਾ।
ਦੋ ਆ, ਦੋ kabootar ਆ।
ਮੈਨੂੰ ਨਹੀਂ ਲੱਗਦਾ ਪੀਊਗਾ ਯਾਰ। ਪੀ ਲਾ ਯਾਰ, ਤੇਰੇ ਕਰਕੇ ਤਾਂ ਦਵਾਈ ਉਹ ਕੀਤੀ ਆਪਾਂ।
ਭਾਈ ਨਹੀਂ ਤੈਨੂੰ ਸਰਿੰਜ ਨਾ ਪਾਉਣਾ ਪੈਣਾ। ਇਹਨੇ ਰਜਮਾ ਨਹੀਂ ਪਾਣੀ ਪੀਣਾਗਾ। ਨਹੀਂ ਪੀਊਗਾ, ਪੀਊਗਾ, ਠੀਕ ਹੈ। ਭਰ ਲਿਆ ਢਿੱਡ ਇਹਨੇ ਤਾਂ। ਇਹਦੇ ਕਰਕੇ ਮੈਂ ਦਵਾਈ ਲਿਆਇਆ ਨਾ ਥੋੜਾ ਜਿਹਾ, ਜਿਹੜੇ ਮੁੰਡੇ ਤੋਂ ਮੈਂ ਲਿਆਇਆ ਹੋਇਆ ਵਾਂ, ਉਹਨੇ ਨੇ ਜੋੜਿਆਂ ਤੋਂ ਅਲੱਗ ਨਹੀਂ ਕੀਤਾ, ਜੋੜਿਆਂ 'ਚ ਹੀ ਪਾਈ ਰੱਖਿਆ ਤੇ ਨਾ ਥੋੜੀ ਤੁਹਾਨੂੰ ਪਤਾ ਹੇਠੋਂ ਨਾ ਸੁੱਕਣ ਲੱਗ ਗਿਆ। ਤੇ ਬਾਕੀ ਆਪਣੇ ਬਾਕੀ kabootar ਵੇਖੋ, ਜਮਾਂ ਪੂਰੇ ਹੇਠੋਂ ਪੂਰੇ ਭਰੇ ਪਏ ਆ, ਜਿਵੇਂ ਪੂਰੇ ਮੋਟੇ ਹੋਏ ਪਏ ਆ ਹੇਠੋਂ। ਜਿਹੜੀ ਹੱਡੀ ਜਿਹੀ ਨਿਕਲਦੀ ਉਹ ਨਹੀਂ ਨਿਕਲਦੀ। ਬਾਕੀ ਸਾਰਿਆਂ ਨੂੰ ਦੇਖ ਲਓ, ਆਹ kabootar ਵੀ ਦੇਖ ਲਓ, ਆਹ ਵੀ ਦੇਖ ਲਓ, ਸਾਰੇ ਪੂਰੇ ਸੈੱਟ ਆ। ਆਹ kabootar ਦੀ ਨਿਕਲੀ ਹੋਈ ਆ ਤੇ ਬਾਕੀ ਹੁਣ ਇਹ ਵੀ ਸੈੱਟ ਕਰ ਲਾਂਗੇ। ਮੈਂ ਕੋਨੀ ਇਹਦੀ ਜੋੜਾ ਆਪਾਂ ਥੋੜਾ ਲੇਟ ਹੀ ਲਾਵਾਂਗੇ ਜੋੜਾ ਲਾਸਟ ਤੇ। ਤੇ ਬਾਕੀ ਆਹ ਚੱਕ ਕੇ ਉਧਰ ਵੀ ਰੱਖ ਦੇ।
ਉਧਰ ਇੱਕ ਮਿੰਟ, ਦੋ ਕੁਰਸੀਆਂ ਦੋ।
ਕੋਨੀ ਉਹ ਦੇਖ ਲੈਣਾ ਮੈਂ ਜਾ ਕੇ। ਕਿਹੜੇ ਆ
ਉਹ ਬੈਠੇ ਡੰਡੇ ਉੱਤੇ।
ਉਹ ਕਬੂਤਰੀਆਂ? ਉਹ ਤਾਂ ਉਹ ਮੇਰੇ ਹਿਸਾਬ ਨਾਲ ਉੱਧਰੋਂ ਆਪਾਂ ਪਿੰਜਰੇ 'ਚ ਲਿਆ ਕੇ ਛੱਡੀਆਂ ਨਾ ਪਿੰਜਰੇ 'ਚੋਂ। ਆ ਥੋੜਾ ਜਿਹਾ ਐਂ ਕਰ, ਪਾਣੀ ਪਾ ਲਾ ਇਹਦੇ 'ਚ, ਪਾਣੀ ਘੱਟ ਗਿਆ। ਥੋੜਾ ਜਿਹਾ ਦਵਾਈ ਵੀ ਪਾ ਲਾ ਮੈਂ ਕਹਿੰਦਾ, ਫਿਰ ਪਾਣੀ ਤਾਂ ਪਾਉਣਾ ਹੀ ਪਾਉਣਾ ਵਾ।
ਪਾ ਦਵਾਈ।
ਆਹ ਪਈ ਇੱਥੇ, ਉਹ ਕਬੂਤਰੀਆਂ ਬਾਹਰ ਆਈਆਂ, ਇਹ ਪਾਣੀ ਪੀਣ ਨੂੰ ਕਰਦੀਆਂ ਪਈਆਂ ਵਾ। ਹੁਣ ਰੋਜੋ 2 ਮਿੰਟ ਰੋਜੋ, ਬਸ ਹੁਣੇ ਆ ਗਏ ਅਸੀਂ।
ਕਿੰਨੀ ਕੁ ਪਾਉਣੀ ਆ?
ਬਸ ਥੋੜੀ ਜਿਹੀ ਪਾਈ, ਮਾਮੂਲੀ ਜਿਹੀ ਪਾਈ। ਬਸ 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 ਬਸ, ਪਾਣੀ ਪਾ ਦੇ। ਆ ਖੰਭ ਜੇ ਕੱਢ ਦਿੰਨੇ ਵਿੱਚੋਂ ਜਿਹੜੇ ਹੈਗੇ ਆ।
ਆਟਾ ਕਲਾ।
ਰੋਜ਼ ਰੋਜ਼ ਪਾ ਦੇ, ਥੋੜੀ ਜਿਹੀ ਧਾਰ ਜੀ ਬਣਾ ਕੇ ਲਾ ਜਿਹੜੇ ਨਾ ਰਲ ਜੇ। ਬਸ ਲੈ ਜਾ।
ਖੋਲ ਗੁੱਡਾ।
ਆ ਜਾ, ਆ ਜਾ, ਲੈ ਕੇ ਤਾਂ ਮੈਂ ਆਪੇ ਖੋਲ ਦੂੰਗਾ, ਉਹ ਬਾਹਰ ਨਾ ਨਾ ਆ ਜਾਣ, ਕਿਉਂਕਿ ਪਾਣੀ ਅੱਜ ਨਾ ਥੋੜਾ ਜਿਹਾ ਲੇਟ ਹੀ ਪਾਉਣ ਲੱਗੇ ਆ, ਕਿਉਂਕਿ ਦਵਾਈ ਪਾਉਣੀ ਸੀਗੀ। ਠੀਕ ਆ, ਤੇ ਹੁਣ ਪਾਣੀ ਰਜਮਾ ਪੀਣਗੇ। ਦੇਖੋ ਆਉਂਦੇ ਆ ਨਾ ਉੱਡਦੇ। ਇਹ ਆ ਦਵਾਈ ਪਾਉਣ ਦਾ ਸਿਸਟਮ, ਹੋਰ ਤਾਂ ਕੋਈ ਨਹੀਂ ਗਾ। ਕਈ ਯਾਰ ਨਾ ਹੁਣ ਆਪਾਂ ਮੰਨ ਲਓ ਪਹਿਲਾਂ ਪਾਣੀ ਪਾ ਪੂ ਦਿੰਨੇ ਆ, ਇਹ ਤੋਂ ਬਾਅਦ ਇਹਨਾਂ ਨੇ ਪਾਣੀ ਪੀਣਾ ਹੀ ਨਹੀਂਗਾ। ਜੇ ਆਪਾਂ ਪਹਿਲਾਂ ਥੋੜਾ ਜਿਹਾ ਲੇਟ ਪਾਣੀ ਪਾਵਾਂਗੇ ਹਨਾ, ਫਿਰ ਪਾਣੀ ਆ ਲਾਉਣਗੇ, ਆਪਦਾ ਰਜਮਾ ਪਾਣੀ ਆਪੇ ਪੀਣਗੇ, ਨਾਲੇ ਤੰਦਰੁਸਤ ਰਹਿਣਗੇ। ਆ ਵੀ ਦੋ ਤਿੰਨ ਮੈਂ ਮੁੰਡੇ ਤੋਂ kabootar ਲੈ ਕੇ ਆਇਆ, ਥੋੜੇ ਜਿਹੇ ਨਾ ਸੁੱਕੇ ਜਿਹੇ ਆ ਹੇਠੋਂ। ਬਾਕੀ ਆਪਣੀਆਂ ਆਹ ਕਬੂਤਰੀਆਂ ਵੀ ਦੇਖ ਲਓ, ਜਿਵੇਂ ਆਹ ਬੈਠੀ ਇਹਦੇ ਵੇਖ ਲਓ ਹੇਠੋਂ ਜਮਾਂ ਭਰੀ ਪਈ ਆ, ਉਹ ਬੈਠੀ ਪਈ ਭਰੀ ਪਈ ਆ। ਇੱਧਰ ਜਿੰਨੀਆਂ ਵੀ ਆਪਣੀਆਂ ਕਬੂਤਰੀਆਂ ਨੇ ਸਾਰੀਆਂ ਭਰੀਆਂ ਪਈਆਂ। ਜਿਵੇਂ ਇਹਦਾ ਹੇਠੋਂ ਵੇਖ ਲਓ, ਇਹ ਹੱਡੀ ਜਿਹੀ ਜਿਹੜੀ ਹੁੰਦੀ ਉਹ ਦੇਖੋ, ਤੇ ਆਹ ਜਿਹੜੀਆਂ ਆਹ ਕਬੂਤਰੀਆਂ ਭੁੰਜੇ ਬੈਠੀਆਂ ਸਾਰੀਆਂ ਦੀਆਂ ਹੱਡੀਆਂ ਸੈੱਟ ਹੋਈਆਂ ਪਈਆਂ। ਆਹ ਇੱਕ ਕਬੂਤਰੀ ਦੋ ਹੈਗੀਆਂ ਵਾ ਇੱਧਰੋਂ, ਉਹ ਮੁੰਡੇ ਤੋਂ ਲੈ ਕੇ ਆਏ ਜਿਹੜੀਆਂ। ਬਾਕੀ ਸਾਰਾ ਸੈੱਟ ਬੈਠਾ ਆਪਣਾ ਕੰਮ। ਬਾਕੀ ਉਹ ਬੱਚੇ ਜੇ ਵੀ ਆਉਂਦੇ ਪਏ, ਥੋੜ੍ਹਾ ਜਿਹਾ ਸਾਈਡ ਤੇ ਹੋ ਜੀ, ਉਹ ਡਰਦੇ ਆ ਬੱਚੇ। ਅੱਜ ਇੱਕ ਤਾਂ ਆਉਂਦਾ ਪਿਆ ਕਾਲੇ ਪੋਟੇ ਵਾਲਾ, ਇੱਕ ਉਹ ਜਿਹੜਾ ਬੈਠਾ ਉਹ ਵੀ ਨਹੀਂ ਆਇਆ ਹਜੇ ਪਾਣੀ ਪੀਣ। ਤੇ ਬਾਕੀ ਜਿਹੜੇ kabootar ਨੇ ਹੁਣ ਦਾਣਾ ਪਾਣੀ ਖਾਣਾ ਹੈ ਖਾ ਲੈਣਗੇ। ਇਹ ਤੋਂ ਬਾਅਦ ਜਿਹੜੇ ਦੋ ਜੋੜੇ ਲਾਉਣੇ ਆ ਆਪਾਂ ਉਹ ਵੀ ਦਿਖਾਵਾਂਗੇ ਤੁਹਾਨੂੰ। ਥੋੜਾ ਜਿਹਾ ਦੂਰ ਹੋ ਗਿਆ ਸੀਗਾ ਮੈਂ, ਮੈਨੂੰ ਪਤਾ ਸੀ ਡਰਦਿਆਂ ਨੇ ਆਉਣਾ ਨੀਗਾ। ਮੈਂ ਸਰਿੰਜ ਵੀ ਮੰਗਵਾ ਲਈ ਸੀ, ਮੈਂ ਚੱਲ ਜੇ ਨਾ ਪੀਣਗੇ ਪਿਆਵਾਂਗੇ ਹੱਥ ਨਾਲ। ਚੱਲ ਪੀਣ ਤਾਂ ਆ ਗਏ ਕਈ, ਬਾਕੀ ਦੇਖਦੇ ਪੀਣ ਦੇ ਲੱਛਣ ਜਿਹਾ ਕਰਦਾ ਪਿਆ ਪਰਲਾ ਕਾਲੇ ਪੋਟੇ ਵਾਲਾ ਤਾਂ, ਉਰਲਾ ਤਾਂ ਹੁਣੇ ਚੜਿਆ ਵਾ, ਬਾਕੀ ਦੇਖ ਕੇ ਪੀ ਲੈਣਗੇ। ਪੀ ਥੋੜਾ ਜਿਹਾ ਹੋਰ ਹੋ ਜਾਈਏ ਨੇੜੇ, ਨਹੀਂ ਤੇ ਡਰ ਨਾ ਜਾਣ ਭੈਣ ਚੋ ਕਿਤੇ ਫੇਰ ਜਾ ਵੜਨ। ਬਾਕੀ ਸਰਿੰਜ ਨਾਲ ਪਿਆ ਦਾਂਗੇ ਤਾਂ ਮਾੜਾ ਮੋਟਾ ਜਿਹੜਾ ਉਹ ਤਾਂ ਪੀਣ ਲੱਗ ਗਿਆ ਕਾਲੇ ਪੋਟੇ ਵਾਲਾ। ਉਹ ਬੱਚਾ ਪਿੱਛੇ ਪਿਛਲਾ ਰਹਿ ਗਿਆ, ਉਹ ਜਿਹੜਾ ਆਈ ਜਾਂਦਾ।
ਇਹ ਪੀ ਲੈਣ ਤੋਂ ਬਾਕੀ ਸਾਰੇ ਪੀ ਲੈਣਗੇ ਆਪੇ, ਇਹਦਾ ਹੀ ਆ ਡਰ, ਹੋਰ ਕੋਈ ਗੱਲ ਨਹੀਂ। ਇਹਨਾਂ ਨੂੰ ਧੁੱਪ ਧੁੱਪ ਲਵਾ ਦੇਈਦੀ ਮਾੜੀ ਮੋਟੀ ਹੈ ਨਾ ਯਾਰ। ਥੋੜ੍ਹਾ ਇਹਨਾਂ ਨੂੰ ਪਾਣੀ ਵੀ ਲੇਟ ਪਿਆ ਮੇਰੇ ਹਿਸਾਬ ਨਾਲ ਅੱਧਾ ਘੰਟਾ 20 ਕੁ ਮਿੰਟ ਹੋ ਗਏ ਆ, ਪਾਣੀ ਆਪਾਂ ਪਾਇਆ ਨਹੀਂ ਇਹਨਾਂ ਨੂੰ। ਧੁੱਪੇ ਬੈਠੇ ਸੀ, ਛਤਰੀ ਤੋਂ ਲਾਏ ਪਹਿਲਾਂ, ਇਸ ਤੋਂ ਬਾਅਦ ਆਪਾਂ ਲੇਟ ਪਾਣੀ ਪਾਉਣ ਲੱਗੇ ਹੁਣ। ਤੁਹਾਨੂੰ ਪਤਾ ਨਾ ਸਰਦ ਗਰਮ ਹੋ ਜਾਂਦਾ ਵਾ। ਬਾਕੀ ਇਹ ਵੀ ਪਾਣੀ ਪੀਂਦਾ ਠੀਕ ਹੈ, ਨਹੀਂ ਤੇ ਫਿਰ ਆਪਾਂ ਸਿਰਿੰਜ ਨਾਲ ਪਿਆ ਦਾਂਗੇ ਇਹਨੂੰ। ਬਾਕੀ ਦੇਖਦੇ ਆ। ਤੇ ਆਹ kabootar ਰਹਿ ਗਿਆ ਸੀ ਇਕੱਲਾ, ਇਹਨੂੰ ਮੈਂ ਸਿਰਿੰਜ ਨਾਲ ਪਿਆ ਦਿੰਦਾ 20 ml ਪਾਣੀ। ਇੱਕ ਮਿੰਟ, ਪਿੰਜਰੇ 'ਤੇ ਰੱਖ ਲਈ ਲੱਤ, ਕਿਤੇ ਵਿੰਗਾ ਵੀ ਨਾ ਹੋ ਜੇ। ਦਾਣਾ ਤਾਂ ਇਹਨੇ ਰਜਮਾ ਖਾਧਾ ਆ, ਇਕੱਲਾ ਪਾਣੀ ਪੀਣ ਵਾਲਾ ਰਹਿ ਗਿਆ ਸੀ, ਉਹ ਆਪਾਂ ਪਿਆ ਦਿੰਨੇ ਆ। ਓਏ ਬਸ ਬਸ ਬਸ, ਚੱਲ ਖੁੱਡੇ 'ਚ ਜਾ। ਤੇ ਹੁਣ 2 ਕੁ ਮਿੰਟਾਂ ਬਾਅਦ ਇੱਕ ਵਾਰੀ ਦੇਖਦੇ ਆ ਤੇ ਫਿਰ ਆਪਾਂ ਜੋੜੇ ਲਾਉਣੇ ਆ, ਠੀਕ ਆ। ਆਪਾਂ ਕੱਢ ਲਾਂਗੇ ਪਿੰਜਰੇ ਦੇ ਵਿੱਚ, ਬਾਅਦ ਚ ਆਪਾਂ ਦਿਖਾਉਂਦੇ ਤੁਹਾਨੂੰ। ਦੋ ਜੋੜੇ ਹੀ ਲਾਵਾਂਗੇ, ਠੀਕ ਆ, ਮੇਨ ਮੇਨ ਲਾ ਲੈਂਦੇ ਦੋ ਜੋੜੇ, ਕਿਉਂਕਿ ਦੋ ਪਿੰਜਰੇ ਆਪਣੇ ਕੋਲ, ਬਾਕੀ ਦਿਖਾਉਣੇ ਆ। ਬਾਕੀ ਤੁਹਾਨੂੰ ਬਣੇ ਰਹੋ ਵੀਡੀਓ ਦੇ ਨਾਲ। ਤੇ ਬਈ ਦਾਣਾ ਪਾਣੀ ਸਾਰਾ ਖਾ ਲਿਆ ਸੀ ਆਪਾਂ ਜੋੜਿਆਂ ਨੇ ਆਪਣਿਆਂ ਨੇ, ਜਿਹੜੇ ਜੋੜੇ ਵੀ ਸੀਗੇ, ਜਿਹੜੇ ਕਬੂਤਰੀਆਂ ਅਲੱਗ ਸੀ ਤੇ kabootar ਵੀ ਅਲੱਗ ਸੀਗੇ। ਤੇ ਬਾਕੀ ਆਹ kabootar ਆ ਦੋਨੇ ਤੇ ਆਹ ਕਬੂਤਰੀਆਂ, ਠੀਕ ਆ। ਤੇ ਇੱਕ ਵਾਰੀ ਮੈਂ ਕੱਢ ਕੇ ਦਿਖਾ ਦਿੰਦਾ ਜਿਹਦੇ ਨਾਲ ਜਿਹਦੇ ਨਾਲ ਜੋੜਾ ਲਾਉਣਾ ਵਾ। ਤੇ ਇੱਧਰੋਂ ਇੱਕ ਮਿੰਟ ਰੁਕ ਜਾਓ, ਕਿਹਦੇ ਨਾਲ ਲਾਈਏ ਪਹਿਲਾਂ ਤਾਂ ਆਹ ਕਬੂਤਰੀ ਫੜ, ਆਹ ਵਾਲੀ ਆਹ ਜਿਹੜੀ ਲਾਲ ਚੀਨੀ ਜ਼ਿਆਦੀ ਆ, ਪਰਲੀ ਚਿੱਟੀਆਂ ਅੱਖਾਂ ਦੀ। ਹਾਂ ਹਾਂ, ਇਹ ਫੜ ਲਾ। ਇਹਦੀ ਜੋੜੀ ਆਪਾਂ ਇਹਦੇ ਨਾਲ ਲਾਵਾਂਗੇ ਉਹਨਾਂ ਲਿਆ। ਆਹ ਕਬੂਤਰੀ ਆ, ਇੱਕ ਮਿੰਟ ਰੁਕ ਜਾ, ਆਹ ਦੇਖ ਲਓ, ਇਹਦੀ ਜੋੜੀ ਲਾਵਾਂਗੇ। ਬਾਕੀ ਦੱਸ ਦਿਓ ਕਿਵੇਂ ਘੈਂਟ ਪੂਰੀ ਹੋਊਗੀ ਹਨਾ। ਬਾਕੀ ਹੁਣ ਬੱਚੇ ਨਿਕਲਣਗੇ ਫੇਰ ਹੀ ਫਾਇਦਾ ਵਾ, ਆਪਾਂ ਨੂੰ ਬੱਚੇ ਉੱਡਣੇ ਚਾਹੀਦੇ, ਹੋਰ ਕੋਈ ਟੈਨਸ਼ਨ ਨਹੀਂ। ਜੋੜਾ ਭਲਾ ਗੰਦ kabootar ਹੋਵੇ, ਕਬੂਤਰੀ ਕੁਛ ਵੀ ਹੋਵੇ, ਆਪਾਂ ਨੂੰ kabootar ਉੱਡਣੇ ਚਾਹੀਦੇ ਆਪਣੇ। ਇਹਨਾਂ ਨੂੰ ਮੈਂ ਕਹਿੰਦਾ ਇੱਕ 'ਚ ਕਰਦੀ ਹੈ ਨਾ, ਇਹਨੂੰ ਉੱਧਰ ਕਰ ਦਾਂਗੇ। ਪਹਿਲਾਂ ਇਹਨੂੰ ਫੜ ਲੈਂਦੇ, ਇਹਨੂੰ ਛੱਡ ਦਿੰਦੇ ਆ। ਤੇ ਬਾਕੀ ਦੇਖਦੇ ਆ kabootar ਗੁੜਕਦੇ ਤੇ ਨਹੀਂ ਹਨਾ, kabootar ਵੀ ਗੁੜਕਣਾ ਚਾਹੀਦਾ ਜੋੜਾ ਜਿਹਾ। ਤੇ ਇੱਕ ਜੋੜਾ ਸੀਗਾ ਤੇ ਉਹ ਹੋ ਜਾ ਸਿੱਧਾ, ਭੈਣ ਚੋ ਸਿੱਧੀ ਨਹੀਂ ਹੁੰਦੀ ਇੱਕ ਤਾਂ ਇਹ। ਇਹ ਲਾਲ ਚੀਨੀ ਆ ਤੇ ਆ ਆਪਣਾ ਕਾਲਾ ਚੀਨਾ, ਠੀਕ ਆ। ਇਹ ਕੱਚੀ ਪੀਲੀ ਅੱਖ ਦੀ ਆ ਤੇ ਆ ਚਿੱਟੀਆਂ ਦੀ ਆ। ਨਹੀਂ ਉਹਦੇ ਲੱਗ ਨਹੀਂ, ਉਹ ਹੈ ਚਿੱਟੀਆਂ ਪਰ ਲੱਗਦੀ ਉਹ ਵੀ ਮਾੜੀ ਮੋਟੀ। ਵੈਸੇ ਇਹਦੇ ਨੌਂਦਰਾਂ ਦਿਖਾਵਾਂ, ਇਹਦੇ ਠੱਲ ਪਾਈ ਹੋਈ ਆ ਕਬੂਤਰੀ ਦੇ, ਆਹ ਦੇਖ ਲਓ ਮਾੜੀ ਜੀ ਦਿਖੂਗੀ ਇੱਧਰੋਂ। ਤੇ ਇਹਨਾਂ ਨੂੰ ਛੱਡ ਦੇ, ਬਾਕੀ ਦੇਖਦੇ ਗੁੜਕਦੇ ਤੇ ਨਹੀਂ। ਗੁੜਕਦਾ ਤਾਂ ਹੈ ਨਹੀਂਗਾ, ਪਰ ਗੁੜਕਣਾ ਤਾਂ ਚਾਹੀਦਾ। ਬਾਕੀ ਦੇਖਦੇ ਹਾਂ, 2 ਕੁ ਮਿੰਟ ਲੈਣਗੇ ਹਨਾ, ਮਾੜਾ ਮੋਟਾ ਫੇਰ ਹੀ ਆ ਸੈੱਟ। ਤੇ ਬਾਕੀ ਜਦੋਂ ਇਹ ਹਫਤਾ ਆਪਾਂ ਇਹਨਾਂ ਨੂੰ ਰੱਖਾਂਗੇ ਪਿੰਜਰਿਆਂ ਦੇ ਵਿੱਚ, ਖੁੱਡੇ ਦੇ ਵਿੱਚ ਹੀ ਰੱਖਾਂਗੇ ਜਿੱਧਰ ਜੋੜੇ ਆਪਣੇ। ਤੇ ਹਫਤੇ ਬਾਅਦ ਆਪਾਂ ਛੱਡਾਂਗੇ, ਉਹ ਵੀ ਵੀਡੀਓ ਪਾਵਾਂਗੇ, ਬਾਕੀ ਦੇਖਿਓ ਹਨਾ। ਤੇ ਲਓ ਬਾਈ ਜੀ, ਇਹਨਾਂ ਨੂੰ ਆਪਾਂ ਫਿਰ ਪਿੰਜਰੇ 'ਚ ਛੱਡ, ਉਹ ਸੌਰੀ ਪਿੰਜਰੇ 'ਚ ਹਨਾ, ਖੁੱਡੇ 'ਚ ਛੱਡ ਦਿੰਨੇ ਆ। ਜਿਵੇਂ ਆਪਾਂ ਦੂਸਰੇ ਕਬੂਤਰਾਂ ਨੂੰ ਪਾਇਆ ਉਵੇਂ ਹੀ ਇਹਨਾਂ ਨੂੰ ਰੱਖਾਂਗੇ। ਇੱਕ ਮਿੰਟ ਰੁਕ, ਇੱਧਰ ਆ ਜਾਓ। ਇਹ ਟੇਢੇ ਰੱਖੀਏ ਤੇ ਕਿਵੇਂ ਰੱਖੀਏ?
ਇਹਨੂੰ ਟੇਢੀ ਕਰਨੀ ਪੈਣੀ ਆ। ਇੱਕ ਮਿੰਟ, ਐਂ ਰੱਖ ਦੇ। ਤੇ ਉਥੋਂ ਇੱਟਾਂ ਲੈ ਕੇ ਆ, ਦੋ ਇੱਟਾਂ ਲੈ ਕੇ ਆ, ਦੋ ਇੱਟਾਂ। ਇੱਕ ਮਿੰਟ ਰੁਕ ਜਾਓ, ਇੱਥੇ ਇੱਟਾਂ ਰੱਖਾਂਗੇ ਇੱਧਰਲੀ ਸਾਈਡ। ਉਹ ਜੋੜੇ ਆਪਣੇ ਉੱਧਰ ਬੈਠੇ ਪਏ ਆ। ਯਾਰ ਥੋੜਾ ਜਿਹਾ ਭੀੜਾ ਜਿਹਾ ਥਾਂ ਲੱਗਦਾ ਮੇਰੇ ਹਿਸਾਬ ਨਾਲ।
ਬਾਹਰ ਰੱਖ ਦੇ ਇਹਨਾਂ ਨੂੰ।
ਨਹੀਂ ਨਹੀਂ, ਇਹਨੂੰ ਉਰਾਂ ਕਰਕੇ ਰੱਖ ਦਾਂਗੇ। ਦੋ ਹੀ ਕਿਹਾ, ਇੱਟਾਂ ਕਿਹਾ ਤੈਨੂੰ, ਟਾਈਲਾਂ ਨਹੀਂ ਕਿਹਾ ਮੈਂ।
ਉਹ ਇੱਟਾਂ ਕਿੱਥੇ ਹੁਣ?
ਜਿੱਥੋਂ ਟਾਈਲਾਂ ਲਿਆਏ ਉੱਥੇ ਇੱਟਾਂ ਪਈਆਂ ਵਾ।
ਬਾਕੀ ਉਹ ਜਿਹੜੇ ਬਾਕੀ ਜੋੜੇ ਤਿੰਨ ਆ ਨਾ, ਉਹ ਤਾਂ ਆਪਣੇ ਬਈ ਪੱਕੇ ਹੋਏ ਪਏ ਪੂਰੇ। ਆਹ ਜੋੜਾ ਯਾਰ ਉਹ ਕਬੂਤਰੀ ਨਾਲ ਲੱਗਾ ਤਾਂ ਉਧਰ ਕੁੜਕੀ ਜਾਂਦਾ ਵਾ ਯਾਰ, ਸਿਆਪਾ ਤਾਂ ਹੀ ਆ ਭੈਣ ਚੋ। ਤਾਂ ਨਹੀਂ ਇੱਥੇ ਛੱਡਣ ਚ ਫਾਇਦਾ ਇਹਨਾਂ ਨੂੰ।
ਭਲਾ ਜੋੜਾ ਲੱਗੇ ਨਾ ਇਹਨਾਂ ਦਾ ਭੈਣ ਚੋ, ਕਿਉਂਕਿ ਪਹਿਲਾਂ ਉਹ ਕਬੂਤਰੀ ਨਾਲ ਲੱਗਾ ਆ ਜੋੜਾ। ਇਹਨਾਂ ਨੂੰ ਅਲੱਗ ਕਰਨਾ ਪੈਣਾ। ਪੂਰਾ ਖਿੱਚ ਲੈਂਦੇ ਆ, ਚੱਲ।
ਬਸ। ਉਹ ਤਾਂ ਬਾਹਰ ਜਾਣ ਨੂੰ ਕਰਦੇ ਪਏ ਭੈਣ ਚੋ, ਕੋਈ
ਉਹਨਾਂ ਨੂੰ ਚਾਅ ਹੀ ਹੈ ਨਹੀਂਗਾ ਭੈਣ, ਨਾਲ ਜੋੜਾ ਲੱਗਾ ਹੋਇਆ ਵਾ।
ਤੇ ਯਾਰ ਇਹ ਆਪਾਂ ਨਾ ਜੋੜੇ ਇੱਕ ਵਾਰੀ ਕੱਢ ਲਏ ਬਾਹਰ ਤੇ ਇਹਨਾਂ ਨੂੰ ਉੱਥੇ ਚ ਟੰਗਾਂਗੇ, ਠੀਕ ਆ। ਇਹ ਵੀ ਯਾਰ ਤਾਂ ਆਪਾਂ ਥੋੜੇ ਜਿਹੇ ਬਾਹਰ ਕੱਢ ਲਏ ਕਿਉਂਕਿ ਨਾ ਜਿਹੜੀ ਆਹ ਕਬੂਤਰੀ ਆ ਇੱਧਰ ਬੈਠੀ ਹੋਈ ਆ, ਆਹ ਵਾਲੀ, ਇਹਦੀ ਜੋੜੀ ਤਾਂ ਆਹ kabootar ਨਾਲ ਪਹਿਲਾਂ ਲੱਗੀ ਹੋਈ ਸੀਗੀ। ਮੈਂ ਤੁਹਾਨੂੰ ਦਿਖਾਉਣਾ ਤੁਹਾਨੂੰ,
ਆਹ kabootar ਨਾਲ ਲੱਗੀ ਹੋਈ ਸੀ ਪਹਿਲੀ ਜੋੜੀ। ਤੇ ਇਹ ਨਾ ਫਿਰ ਉਹ ਆਪਣੀ ਉਹ ਕਬੂਤਰੀ ਤੇ ਨਹੀਂ ਗੁੜਕਦਾ ਸੀਗਾ ਤੇ ਇਹਦੇ ਤੇ ਗੁੜਕਣ ਲੱਗ ਗਿਆ ਸੀਗਾ। ਇਹ ਵੀ ਕਬੂਤਰੀ ਉੱਧਰ ਜਾ ਕੇ ਮਿਲਣ ਲੱਗ ਗਈ ਸੀ ਪਿੰਜਰੇ ਦੇ ਵਿੱਚ ਹੀ। ਤੇ ਫਿਰ ਆਪਾਂ ਉੱਧਰ ਨਹੀਂ ਰੱਖਣਾ ਯਾਰ। ਤੇ ਕਿਉਂਕਿ ਆਹ ਜਿਹੜੀ ਆਹ ਕਬੂਤਰੀ ਆ, ਆਹ ਜਿਹੜੀ ਕਾਲੀ ਚੀਨੀ ਆ,
ਇਹਦੀ ਜੋੜੀ ਪਹਿਲਾਂ ਇਹਦੇ ਨਾਲ ਲੱਗੀ ਹੋਈ ਸੀ ਆਹ kabootar ਨਾਲ। ਵੇਖ ਲਓ ਕਿੰਨੀ ਅੱਗ ਅੱਗ ਕਰਦਾ ਪਿਆ ਉੱਧਰ ਜਾਣ ਨੂੰ, ਠੀਕ ਆ। ਇਹ ਤਾਂ ਯਾਰ ਉੱਧਰ ਫਿਰ ਉਹ ਦੂਜੀ ਕਬੂਤਰੀ ਜਿਹੜੀ ਜਿਹਦੇ ਆਪਾਂ ਨਾਲ ਛੱਡੀ, ਉਹਦੇ ਨਾਲ ਗੁੜਕਦਾ ਨਹੀਂ ਪਿਆ ਗਾ ਨਾ, ਉਹਦੇ ਨਾਲ ਗੁੜਕਦਾ ਪਿਆ। ਉਹ ਵੀ ਕਬੂਤਰੀ ਉੱਧਰੋਂ ਹਟ ਕੇ, ਇਹਦੇ ਨਾਲੋਂ ਹਟ ਕੇ ਉੱਧਰ ਜਾਣ ਲੱਗ ਗਈ ਸੀਗੀ। ਤੇ ਇਸ ਲਈ ਫਿਰ ਆਪਾਂ ਇੱਧਰ ਇੱਕ ਵਾਰੀ ਤਿੰਨ ਜੋੜੇ ਛੱਡਦੇ, ਜਿੰਨਾ ਚਿਰ ਆਂਡੇ ਨਹੀਂ ਲੈਂਦੇ ਹਨਾ, ਓਨਾ ਚਿਰ ਨਹੀਂ ਆਪਾਂ ਵਿੱਚ ਛੱਡਦੇ। ਇਹਨਾਂ ਦਾ ਕੋਈ ਹੱਲ ਕਰਦੇ ਕੀ ਫਿਰ ਕਰੀਏ ਨਾ। ਤੇ ਬਾਕੀ ਇਹਨਾਂ ਨੂੰ ਉੱਥੇ ਟੰਗ ਦਿੰਨੇ ਆਪਾਂ ਇੱਕ ਵਾਰੀ।
ਤੇ ਸ਼ਾਮ ਨੂੰ ਯਾਰ ਆਪਾਂ ਇੱਕ ਵਾਰੀ ਬਾਹਰ ਕੱਢ ਲਏ ਆ, ਕਿਉਂਕਿ ਯਾਰ ਇੱਧਰ ਇਹਦੀ ਜੋੜੀ ਉਹ kabootar ਨਾਲ ਲੱਗੀ ਸੀ, ਜਿਹੜੀ ਦੂਸਰੀ ਕਬੂਤਰੀ ਸੀ ਉਹਦੀ ਉਹ kabootar ਨਾਲ ਲੱਗੀ ਸੀ ਜੋੜੀ। ਇਸ ਲਈ ਆਪਾਂ ਇੱਕ ਵਾਰੀ ਪਿੰਜਰੇ ਬਾਹਰ ਕੱਢ ਲਿਆ ਨਾ, ਫਿਰ ਉਹ ਇੱਧਰਲੀ ਸਾਈਡ ਆਉਂਦੇ ਸੀ ਪਿੰਜਰੇ ਵਾਲੀ ਸਾਈਡ, ਫਿਰ ਉਹ ਦੂਜੇ ਜਿਹੜੇ ਆਪਾਂ ਵਿੱਚ ਛੱਡੇ ਸੀ ਉਹਨਾਂ ਨਾਲ ਨਹੀਂ ਜੋੜੀ ਮਿਲਾਉਂਦੇ ਪਏ ਸੀ ਹਨਾ। ਤੇ ਇਸ ਲਈ ਆਪਾਂ ਫਿਰ ਪਿੰਜਰੇ ਬਾਹਰ ਕੱਢ ਲਏ ਇੱਕ ਵਾਰੀ, ਉਹ ਬਹਾ ਤੇ ਧੁੱਪੇ ਜੇ ਜਿੰਨੀ ਕੁ ਧੁੱਪ ਹੈਗੀ ਇੱਕ ਵਾਰੀ ਉਵੇਂ ਬਹਾਏ ਆ। ਸ਼ਾਮ ਜੀ ਨੂੰ ਆਪਾਂ ਲਾਹ ਲਾਂਗੇ, ਨਾਲੇ ਥੋੜ੍ਹੇ ਜਿਹੇ ਨਾ ਘੁਲ ਮਿਲ ਜੇ ਜਾਣਗੇ ਕਬੂਤਰੀਆਂ ਨਾਲ ਜਿਹੜੀਆਂ ਆਪਾਂ ਵਿੱਚ ਛੱਡੀਆਂ ਹੋਈਆਂ। ਤੇ ਬਾਕੀ ਠੀਕ ਆ ਬਾਈ ਜੀ, ਆਪਾਂ ਮਿਲਦੇ ਤੁਹਾਨੂੰ ਆਪਾਂ ਅਗਲੀ ਵੀਡੀਓ ਦੇ ਨਾਲ। ਤੇ ਬਾਕੀ ਜਿਹੜੇ ਭਰਾ ਆਪਾਂ ਨੂੰ ਸਪੋਰਟ ਕਰਦੇ ਹਨਾ ਬਾਈ, ਸਾਰਿਆਂ ਨੂੰ ਧੰਨਵਾਦ, ਦਿਲੋਂ ਧੰਨਵਾਦ, ਤੇ ਸਾਨੂੰ ਲਵ you ਭਰਾ। ਤੇ ਬਾਕੀ ਜਿਹੜਾ ਭਰਾ ਆਪਣੀ ਨਵੀਂ ਵੀਡੀਓ ਦੇਖਦਾ ਹਨਾ, ਕੋਈ ਹੋਰ ਮੰਨ ਲਓ ਕੋਈ ਵੀ ਦੋਸਤ ਆ ਆਪਣਾ ਹਨਾ, ਉਹ ਦੇਖਦਾ ਵੀਡੀਓ, ਤੇ ਆਪਣੇ ਚੈਨਲ ਨੂੰ subscribe ਕਰ ਲਿਓ। ਤੇ ਬਾਕੀ ਲਾਈਕ ਕਮੈਂਟ ਤਾਂ ਤੁਸੀਂ ਕਰਦੇ ਹੀ ਆ, ਤੇ ਅੱਧੇ ਜਿਹੜੇ ਨਹੀਂ ਕਰਦੇ ਉਹ ਵੀ ਕਰ ਦਿਆ ਕਰੋ ਭਰਾ ਹਨਾ। ਤੇ ਬਾਕੀ ਮਿਲਦੇ ਤੁਹਾਨੂੰ ਅਗਲੀ ਵੀਡੀਓ ਦੇ ਨਾਲ ਤੇ ਕੋਈ ਨਵੇਂ ਟੌਪਿਕ ਤੇ, ਠੀਕ ਆ ਭਰਾ। ਧੰਨਵਾਦ ਸਾਰਿਆਂ ਦਾ, ਲਵ you, ਮਿਲਦੇ ਫਿਰ।